ਉਥਾ ਦੇ ਤਾਰੀਖ ਦੇ ਬਿਰਖ ਗਵਾਹ ਵੀ ਹੋਇਆ ਕਰਦੇ ਨੇ ਤਪਸ਼ਯੁਗਾਂ ਦੀ ਪੱਤਿਆਂ ਹੇਠ ਲੁਕੋਇਆ ਕਰਦੇ ਨੇ ਸਾਰਾ ਇਤਿਹਾਸ ਕਿਤਾਬਾਂ ਚ ਨਹੀਂ ਹੁੰਦਾ ਤੁਰਦਿਆਂ ਤੁਰਦਿਆਂ ਇੱਕ ਬਹੁਤ ਪ੍ਰਾਣਾਂ ਦਰਖਤ ਦੇ ਸਿਆ ਗੁੜੀ ਸ਼ਾਮ ਵੇਖ ਕੇ ਦੋਮਾਂ ਨੇ ਰੁਕਣ ਦਾ ਮਨ ਬਣਾ ਲਿਆ ਵਿਰਾਨ ਰਸਤੇ 'ਚ ਰੁੱਖ ਅਡੋਲ ਖੜਾ ਸੀ ਸਿਖਰ ਦੁਪਹਿਰ ਸੀ ਹਵਾ ਦਾ ਨਾਮੋ ਨਿਸ਼ਾਨ ਨਹੀਂ ਸੀ ਕੋਈ ਪੱਤਾ ਤੱਕ ਨਹੀਂ ਸੀ ਹਿੱਲ ਰਿਹਾ ਚੁੱਪਚਾਪ ਰਾਈਆਂ ਨੂੰ ਨਿਹਾਰ ਦੇ ਪੱਤੇ ਇੰਜ ਲੱਗ ਰਹੇ ਸਨ ਜਿਵੇਂ ਉਹਨਾਂ ਦੇ ਸਫ਼ਰ ਲਈ ਦੁਆਵਾਂ ਮੰਗ ਰਹੇ ਹੋਣ ਅਤੇ ਟਿੱਕੀ ਹਵਾ ਵਿੱਚ ਦਰਖਤ ਦੀ ਆਹੇਠਾ ਬੈਠੇ ਰਾਈਆਂ ਦੀਆਂ ਗੱਲਾਂ ਕੰਨ ਲਾ ਕੇ ਸੁਣ ਰਹੇ ਹੋਣ ਜਵਾਨਾ ਇਹ ਦਰਖਤ ਲਗਭਗ 1000 ਸਾਲ ਪੁਰਾਣਾ ਹੈ ਫਕੀਰ ਨੇ ਲੋਈ ਵਿਸ਼ਾਉਂਦਿਆਂ ਕਿਹਾ 1000 ਸਾਲ ਕੇਸਰ ਨੇ ਹੈਰਾਨ ਹੋ ਕੇ ਕਿਹਾ ਫਕੀਰ ਨੇ ਹਾਂ ਵਿੱਚ ਸਿਰ ਹਿਲਾਉਂਦਿਆਂ ਕਿਹਾ ਜਰਾ ਸੋਚ ਦਰਖਤ ਨਾਨਕ ਪਾਸ਼ਾ ਤੋਂ ਵੀ 500 ਸਾਲ ਪਹਿਲਾਂ ਇੱਥੇ ਹੀ ਹੈ ਫਕੀਰ ਨੇ ਕੇਸਰ ਦੇ ਅਚੰਭੇ ਨਾਲ ਭਰੇ ਚਿਹਰੇ ਨੂੰ ਵੇਖਦਿਆ ਕਿਹਾ ਇਸ ਰੁੱਖ ਨੇ ਕਿੰਨਾ ਕੁਝ ਵੇਖਿਆ ਹੋਵੇਗਾ ਦੁਨੀਆ ਨੂੰ ਵਾਰ-ਵਾਰ ਬਦਲਦਿਆਂ ਵੇਖਿਆ ਹੋਵੇਗਾ ਵੇਖਿਆ ਜਾਵੇ ਤਾਂ ਦੁਨੀਆ ਭਾਵੇਂ ਬਹੁਤ ਬਦਲ ਗਈ ਹੈ ਪਰ ਬਦਲੇ ਅਸਲ ਵਿੱਚ ਕੁਝ ਵੀ ਨਹੀਂ ਹੈ ਕੇਸਰ ਨੇ ਦਰਖਤ ਦੇ ਤਨੇ ਨੂੰ ਹੱਥ ਲਾਇਆ ਤੇ ਉਹ ਸੁੰਨ ਹੋ ਗਿਆ ਸੋਚ ਜਿਵੇਂ ਰੁਕ ਹੀ ਗਈ ਉਸ ਨੂੰ ਲੱਗਿਆ ਜਿਵੇਂ ਤਨਾ ਉਸ ਦਾ ਬਾਪੂ ਹੋਏ ਤੇ ਉਸ ਨੇ ਕੇਸਰ ਦਾ ਕਲਾਮਾ ਪਾਰ ਲਿਆ ਹੋਵੇ ਉਸ ਦੀਆਂ ਅੱਖਾਂ ਵਿੱਚ ਸਿਲ ਆ ਗਈ ਉਸ ਨੂੰ ਲੱਗਿਆ ਜਿਵੇਂ ਇੱਕ ਖੜਾਕ ਹੋਇਆ ਅਤੇ ਕੋਈ ਪੀਲਾ ਪੱਤਾ ਉਸ ਦੇ ਅੰਦਰ ਡਿੱਗ ਪਿਆ ਆਵਾਜ਼ ਆਈ ਕੱਲਾ ਰੁੱਖ ਕਦੇ ਕੱਲਾ ਨਹੀਂ ਹੁੰਦਾ ਕੋਈ ਇੱਕ ਪਤਾ ਕਦੇ ਦੂਸਰੇ ਪੱਤੇ ਵਰਗਾ ਨਹੀਂ ਹੁੰਦਾ ਕੇਸਰ ਸੋਚ ਰਿਹਾ ਸੀ ਕਿ ਇਹ ਆਵਾਜ਼ ਫਕੀਰ ਦੀ ਸੀ ਜਾਂ ਰੁੱਖ ਦੀਆਂ ਜੜਾਂ ਚੋਂ ਆਈ ਸੀ ਦਿਨ ਹੁਣ ਢਲ ਚੁੱਕਿਆ ਸੀ ਫਕੀਰ ਨੇ ਲੰਬੇ ਪੈੰਦਿਆਂ ਗੱਲ ਅੱਗੇ ਤੋਰੀ ਗੱਬਰੂ ਆ ਹਜ਼ਾਰਾਂ ਸਾਲ ਪਹਿਲਾਂ ਵੀ ਦਿਨ ਇਦਾਂ ਹੀ ਗੁਜ਼ਰਦੇ ਸਨ ਲੋਕ ਅੱਜ ਵਾਂਗ ਹਰ ਰੋਜ਼ ਜੰਮਦੇ ਹਰ ਰੋਜ਼ ਮਰਦੇ ਸੌਂਦੇ ਉੱਠਦੇ ਅਤੇ ਲੜਦੇ ਝਗੜਦੇ ਸਨ ਇਹੋ ਕੁਝ ਆਉਣ ਵਾਲੇ ਹਜ਼ਾਰਾਂ ਸਾਲਾਂ ਤੱਕ ਐਵੇਂ ਹੀ ਚੱਲਦਾ ਰਹਿਣਾ ਹੈ ਇਸ ਸਾਰੇ ਵਰਤਾਵੇ ਵਿੱਚ ਪ੍ਰਮਾਤਮਾ ਨੇ ਸਾਨੂੰ ਕੋਈ ਨਾ ਕੋਈ ਛੋਟਾ ਜਾਂ ਵੱਡਾ ਕੰਮ ਕਰਨ ਲਈ ਦੁਨੀਆ ਤੇ ਭੇਜਿਆ ਹੈ ਸੇਹੋ ਕੰਮ ਹੀ ਜੀਵਨ ਦਾ ਮੰਤਵ ਹੈ ਅਤੇ ਇਸ ਮੰਤਵ ਨੂੰ ਲੱਭਣਾ ਅਤੇ ਪੂਰਾ ਕਰਨਾ ਹੀ ਜ਼ਿੰਦਗੀ ਹੈ ਕਹ ਕੇ ਫਕੀਰ ਕਾफी देर ਤੱਕ ਚੁੱਪ ਰਿਹਾ ਫਕੀਰ ਦੀਆਂ ਗੱਲਾਂ ਕੇਸਰ ਦੇ ਦਿਮਾਗ ਵਿੱਚ ਲਗਾਤਾਰ ਘੁੰਮ ਰਹੀਆਂ ਸਨਮ ਬੜ ਬਹੁਤੀਆਂ ਸਮਝ ਵਿੱਚ ਨਹੀਂ ਸੀ ਆ ਰਹੀਆਂ ਦੀ ਸੋਚ ਫਿਰ ਉਸ ਦਿਨ ਤੇ اٹਕ ਗਈ ਜਿਸ ਦਿਨ ਮਾਂ ਨੂੰ ਜ਼ਖਮੀ ਕਰਕੇ ਕੋਈ ਪੈਨਤਾਰੋ ਨੂੰ ਚੁੱਕ ਕੇ ਲੈ ਗਿਆ ਸੀ ਉਹ ਦਿਨ ਤਾਂ ਬਾਕੀ ਦਿਨਾਂ ਵਰਗਾ ਨਹੀਂ ਸੀ ਸੋਚਦੇ ਆ ਕੇਸਰ ਦੀਆਂ ਅੱਖਾਂ ਪਰ ਆਈਆਂ ਪੈਨਤਾਰੋ ਵਾਲੇ ਹਾਸੇ ਅਤੇ ਮਾਂ ਦੇ ਤੁਰ ਜਾਣ ਬਾਅਦ ਬਾਪੂ ਦੇ ਮੂੰਹ ਵਿੱਚ ਜਿਵੇਂ ਜੀਵਨ ਹੀ ਨਹੀਂ ਸੀ ਰਹੀ ਪਹਿਲਵਾਨੀ ਵੀ ਛੱਡ ਦਿੱਤੀ ਬੇਬੇ ਵੀ ਨਿੱਕੇ ਜਿਹੇ ਕੇਸਰ ਦਾ ਹੱਥ ਫੜ ਕੇ ਘਰ ਦੇ ਅੰਦਰ ਹੀ ਬੜੀ ਰਹਿੰਦੀ ਇਸੇ ਤਰ੍ਹਾਂ ਸਾਲ ਕੁ ਲੰਘ ਗਿਆ ਇੱਕ ਦਿਨ ਬਾਪੂ ਅਤੇ ਬੇਬੇ ਅਤੇ ਕੇਸਰ ਕੋਲ ਆ ਕੇ ਥੇ ਕਿਹਾ ਮੈਂ ਸੋਚ ਰਿਹਾ ਹਾਂ ਇੱਕ ਵਾਰ ਬੀਕਰ ਨੇਰ ਜਾ ਆਵਾਂ ਸੁਣਿਆ ਉੱਥੇ ਜ਼ਮੀਨਾਂ ਸਸਤੀਆਂ ਨੇ ਇੱਥੋਂ 12 ਕਿੱਲੇ ਵੇਚ ਕੇ ਉੱਥੇ ਇੱਕ ਮਰੱਬਾ ਖਰੀਦ ਲਵਾਂਗੇ ਮੇਰੇ ਇੱਥੇ ਰਹਿਣ ਨੂੰ ਹੁਣ ਦਿਲ ਵੀ ਨਹੀਂ ਕਰਦਾ ਦੂਸਰੇ ਦਿਨ ਬਾਪੂ ਚਲਾ ਗਿਆ ਸੀ ਅਤੇ ਅੱਜ ਤੱਕ ਨਹੀਂ ਸੀ ਮੁੜਿਆ ਦਰਵਾਜ਼ੇ ਵੱਲ ਵੇਖਦੀਆਂ ਬੇਬੇ ਦੀਆਂ ਬੁੱਢੀਆਂ ਅੱਖਾਂ ਦੀ ਨਜ਼ਰ ਵੀ ਹੁਣ ਕੱਟ ਗਈ ਸੀ ਬਸ ਇੱਕ ਚਿੱਠੀ ਆਈ ਸੀ ਬਾਪੂ ਦੀ ਕਿਸੇ ਸਰਾਂ ਦਾ ਸਰਨਾਵਾ ਸੀ ਲੋਕੀ ਕਈ ਗੱਲਾਂ ਬਣਾ ਰਹੇ ਸਨ ਕੋਈ ਕਹਿ ਰਿਹਾ ਸੀ ਕਿ ਦੂਸਰਾ ਵਿਆਹ ਕਰਵਾ ਲਿਆ ਕੋਈ ਆਖਦਾ ਕਿਸੇ ਨੇ ਕਰ ਦਿੱਤਾ ਜਿੰਨੇ ਮੂੰਹ ਓਨੀਆਂ ਗੱਲਾਂ ਸੋਚਦੇ ਆਂ ਸੋਚਦੇ ਆਂ ਕਿ ਸਰ ਨੂੰ ਉਹ ਘਟਨਾ ਜ਼ਿਆਦਾ ਆ ਗਈ ਜਿਹੜੀ ਉਸਨੇ ਪਤਾ ਨਹੀਂ ਕਦੋਂ ਅਤੇ ਕਿਸ ਕੋਲੋਂ ਸੁਣੀ ਸੀ ਸ਼ਾਇਦ ਹਵੇਲੀ ਜਾਂਦੇ ਆ ਸੱਤ ਚੋ ਪਰ ਉਸ ਘਟਨਾ ਦੇ ਦ੍ਰਿਸ਼ ਉਸ ਦੀ ਮਿੱਟੀ ਵਿੱਚ ਅੱਜ ਤੱਕ ਘੁੰਮ ਰਹੇ ਸੰਨਮ ਦੋ ਦੇਸ਼ਾਂ ਦੀ ਲੜਾਈ ਲੱਗੀ ਹੋਈ ਹੈ ਧੂਆਂ ਤਰ ਬੰਬਵਾਰੀ ਹੋ ਰਹੀ ਹੈ ਇੱਕ ਮੋਰਚੇ ਤੇ ਬੰਬ ਡਿੱਗਦਾ ਹੈ ਨਾਲ ਬਾਰੇ ਮੋਰਚੇ ਵਿੱਚ ਬੈਠਾ ਇੱਕ ਫੌਜੀ ਆਪਣੇ ਕਮਾਂਡਰ ਨੂੰ ਕਹਿੰਦਾ ਹੈ ਜਿਸ ਮੋਰਚੇ ਉੱਤੇ ਬੰਬ ਡਿੱਗਿਆ ਹੈ ਉਸ ਵਿੱਚ ਮੇਰਾ ਭਰਾਵਾ ਵਰਗਾ ਦੋਸਤ ਲੜ ਰਿਹਾ ਸੀ ਮੈਂ ਉੱਥੇ ਜਾਣਾ ਚਾਹੁੰਦਾ ਹਾਂ ਕਿਉਂਕਿ ਪਤਾ ਨਹੀਂ ਉਹ ਕਿਸ ਹਾਲ ਵਿੱਚ ਹੋਵੇਗਾ ਕਮਾਂਡਰ ਨੇ ਕਿਹਾ ਤੂੰ ਉੱਥੇ ਜਾ ਕੇ ਕੀ ਕਰੇਗਾ ਲੱਗਦਾ ਸਭ ਕੁਝ ਖਤਮ ਹੋ ਗਿਆ ਪਰ ਫੌਜੀ ਦੇ ਬਾਰ ਬਾਰ ਜਿੱਦ ਕਰਨ ਤੇ ਕਮਾਂਡਰ ਉਸ ਨੂੰ ਇਜਾਜ਼ਤ ਦੇ ਦਿੰਦਾ ਹੈ ਫੌਜੀ ਉਸ ਮੋਰਚੇ ਵਿੱਚ ਜਾ ਕੇ ਵੇਖਦਾ ਹੈ ਉਸ ਦਾ ਦੋਸਤ ਬਹੁਤ ਜ਼ਖਮੀ ਹਾਲਤ ਵਿੱਚ ਢਟਾਲ ਹੋਇਆ ਪਿਆ ਸੀ ਉਸ ਨੂੰ ਆਇਆ ਵੇਖ ਕੇ ਜ਼ਖਮੀ ਦੋਸਤ ਨੇ ਹੱਥ ਉੱਪਰ ਕੀਤਾ ਉਸ ਦੀ ਬਾਹ ਫੜ ਕੇ ਕਹਿਣ ਲੱਗਿਆ ਮੈਨੂੰ ਪੂਰੀ ਉਮੀਦ ਸੀ ਕਿ ਤੂੰ ਜ਼ਰੂਰ ਆਵੇਂਗਾ ਕਹਿੰਦੇ ਆ ਉਸ ਦੇ ਪ੍ਰਾਨ ਤਿਆਗ ਦਿੱਤੇ ਕਿ ਸਰ ਨੂੰ ਲੱਗਿਆ ਕਿ ਉਹ ਬਾਹ ਜਿਵੇਂ ਉਸਦੀ ਹੋਵੇ ਅਤੇ ਬਾਪੂ ਉਸਦੀ ਬਾਹ ਫੜ ਕੇ ਕਹਿ ਰਿਹਾ ਹੋਵੇ ਕਿਸਰਾ ਮੈਨੂੰ ਪੂਰੀ ਉਮੀਦ ਸੀ ਕਿ ਤੂੰ ਆਵੇਂਗਾ ਜ਼ਰੂਰ ਉਸ ਦੀਆਂ ਅੱਖਾਂ 'ਚ ਉਧਰੇਵਾ ਹੋਰ ਵੀ ਵੱਧ ਗਿਆ ਇਹ ਉਸਦੀ ਜਾਗਦੀ ਰਾਤ ਸੀ